ਦੇਖੋ, ਇਸ ਵਕਤ ਆਪਾਂ MadhyaPradesh ਦੇ ਵਿੱਚ ਆ ਤੇ ਇੱਥੇ ਆ ਜਿਹੜਾ ਬਾਬਾ ਕੇਲਿਆਂ ਦਾ ਲੇਜ ਤਿਆਰ ਕਰਕੇ ਖਵਾਉਂਦਾ। ਤੁਸੀਂ ਦੇਖੋ ਕਿਵੇਂ ਕਟਰ ਦੇ ਨਾਲ ਕੇਲਿਆਂ ਦੇ ਛਿਲਕੇ ਤਾਰ ਕੇ ਫਿਰ ਉਹਨੂੰ ਤਲਦੇ ਨੇ। ਪਹਿਲਾਂ ਕੱਚੇ ਕੇਲੇ ਨੂੰ ਛਿੱਲਿਆ ਜਾਂਦਾ। ਆਹ ਦੇਖੋ, ਇਹ ਸਾਰਾ ਟੱਬਰ ਹੀ ਇੱਥੇ ਲੱਗੇ ਨੇ। ਪਹਿਲਾਂ ਕੱਚੇ ਕੇਲੇ ਨੂੰ ਛਿੱਲ ਕੇ ਚੰਗੀ ਤਰ੍ਹਾਂ ਫਿਰ ਇਸ ਤਰ੍ਹਾਂ ਉਹਨੂੰ ਕਟਰ ਦੇ ਨਾਲ ਉਹਦੇ ਪੀਸ ਕੀਤੇ ਜਾਂਦੇ ਨੇ। ਫਿਰ ਉਦੋਂ ਬਾਅਦ ਦੇ ਵਿੱਚ ਇਸ ਕੇਲੇ ਨੂੰ ਤਲਿਆ ਜਾਂਦਾ। ਤੁਸੀਂ ਦੇਖੋ, ਜਿਵੇਂ ਵੱਡੀਆਂ ਕੰਪਨੀਆਂ ਨੇ ਅੱਜ ਕਾਰੋਬਾਰ ਦੇ ਉੱਤੇ ਕਬਜ਼ਾ ਕੀਤਾ, ਉਹਨਾਂ ਨੇ ਆਲੂ ਲੇਜ ਤਿਆਰ ਕਰਕੇ ਸਿਰਫ 1 ਰੁਪਏ ਦਾ ਆਲੂ ਹੁੰਦਾ ਤੇ ਉਹਨੂੰ ਮਾੜਾ ਜਿਹਾ ਤਲ ਕੇ ਉੱਤੇ ਲੂਣ ਛਿੜਕ ਕੇ 10-10 ਰੁਪਏ ਦਾ ਇੱਕ ਆਲੂ ਕੰਪਨੀਆਂ ਤਿਆਰ ਕਰਕੇ ਲੇਜ ਵੇਚਦੀਆਂ ਨੇ। ਤੇ ਇਹ ਵਿਚਾਰੇ ਗਰੀਬ ਬੰਦੇ ਨੇ, ਦੇਖੋ ਕਿਵੇਂ ਲੇਜ ਤਿਆਰ ਕਰਕੇ, ਦੇਖੋ ਬੱਚੇ ਵੀ ਇੱਥੇ ਇਹਨਾਂ ਦੇ ਕੰਮ ਕਰਦੇ ਨੇ। ਜਿਹੜਾ ਬਾਬੇ ਨਾਨਕ ਨੇ ਸਾਨੂੰ ਕਿਰਤ ਕਰੋ ਤੇ ਵੰਡ ਛਕੋ ਦਾ ਸੁਨੇਹਾ ਦਿੱਤਾ ਸੀ, ਉਹਨੂੰ ਇਹ ਪੂਰੀ ਤਰ੍ਹਾਂ ਤਨਦੇਹੀ ਦੇ ਨਾਲ ਨਿਭਾ ਰਹੇ ਨੇ। ਤੁਸੀਂ ਦੇਖੋ ਕੱਚੇ ਕੇਲੇ ਨੂੰ ਲਿਆ ਕੇ ਕਿਵੇਂ ਛਿੱਲਿਆ ਜਾਂਦਾ, ਫਿਰ ਉਹਨੂੰ ਤਲਿਆ ਜਾਂਦਾ, ਪਕਾਇਆ ਜਾਂਦਾ, ਉੱਤੇ ਲੂਣ ਮਿਰਚ ਛਿੜਕ ਕੇ ਫਿਰ ਉਹਨੂੰ ਵੇਚਿਆ ਜਾਂਦਾ। ਦੇਖੋ ਆਂਟੀ, ਇਹਨੇ ਇੰਨਾ ਸਾਰਾ ਲੇਜ ਬਣਾ ਲਿਆ। ਦੂਜਾ ਟੱਬਰ ਸਾਰਾ ਮਿਹਨਤ ਕਰਕੇ ਲੇਜ ਨੂੰ ਤਿਆਰ ਕਰਨ ਲਈ ਇਹਦੀ ਸਹਾਇਤਾ ਕਰਦੇ ਨੇ। ਕੇਲੇ ਨੂੰ ਛਿੱਲਣਾ, ਧੋਣਾ, ਫਿਰ ਉਹਦੇ ਪੀਸ ਕਰਨੇ, ਫਿਰ ਉਹਨੂੰ ਕੜਾਹੀ ਦੇ ਵਿੱਚ ਪਾ ਕੇ ਤਲ ਕੇ ਪਕਾਉਣਾ। ਇਹ ਰੋਜ਼ ਇਹ ਜਿਹੜੇ ਬੱਚੇ ਨੇ ਜਾਂ ਇਹਨਾਂ ਦਾ ਸਾਰਾ ਪਰਿਵਾਰ ਆ ਇੱਥੇ ਕੰਮ ਕਰਦਾ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਲੇਜ ਆ ਜਿਹੜਾ ਬਣ ਕੇ ਤਿਆਰ ਹੋ ਗਿਆ। ਇਹ MadhyaPradesh ਦੇ ਵਿੱਚ ਇਸ ਟਾਈਮ ਆਪਾਂ ਖੜ੍ਹੇ ਆ ਤੇ ਉੱਥੇ ਇਹ ਜਿਹੜੇ ਸਾਰੇ ਟੱਬਰ ਦੇ ਜੀਅ ਨੇ ਇੰਨੀ ਸਖਤ ਮਿਹਨਤ ਕਰਕੇ ਤੇ ਕਮਾਈ ਕਰਕੇ ਆਪਣਾ ਰੋਜ਼ੀ ਰੋਟੀ ਪਕਾਉਂਦੇ ਨੇ, ਆਪਣਾ ਢਿੱਡ ਪਾਲਦੇ ਨੇ। ਪਰ ਜਿਹੜੀਆਂ ਵੱਡੀਆਂ ਧਨਾਢ ਕੰਪਨੀਆਂ ਨੇ, ਉਹਨਾਂ ਨੇ ਆਲੂ ਵਰਗੀਆਂ ਲੇਜਾਂ ਚਿਪਸਾਂ ਤਿਆਰ ਕਰਕੇ ਇਹਨਾਂ ਦੇ ਕਾਰੋਬਾਰ ਨੂੰ ਖਤਮ ਕੀਤਾ। ਦੇਖੋ ਕਿੰਨੀ ਮਿਹਨਤ ਕਰਕੇ ਕੇਲੇ ਨੂੰ ਛਿੱਲਿਆ ਜਾਂਦਾ, ਫਿਰ ਉਹਨੂੰ ਇਸ ਤੇਲ ਦੇ ਵਿੱਚ ਪਕਾਇਆ ਜਾਂਦਾ, ਫਿਰ ਲੇਜ ਤਿਆਰ ਕੀਤਾ ਜਾਂਦਾ। ਖਾਣ ਦੇ ਵਿੱਚ ਇਹ ਬਹੁਤ ਸਵਾਦ ਲੱਗਦਾ। ਤੁਸੀਂ ਵੀ ਕਿਤੇ MadhyaPradesh ਦੇ ਵਿੱਚ ਜਾਓ, ਜਿੱਥੇ ਕੇਲੇ ਦੀ ਬਹੁਤ ਵੱਡੇ ਪੱਧਰ ਤੇ ਖੇਤੀ ਹੁੰਦੀ, ਤੇ ਉੱਥੇ ਇਸ ਤਰ੍ਹਾਂ ਦਾ ਲੇਜ ਤਿਆਰ ਕੀਤਾ ਜਾਂਦਾ ਇਹਨਾਂ ਵੱਲੋਂ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਇਹ ਜਿਹੜਾ ਲੇਜ ਆ ਬਹੁਤ ਹੀ ਸਵਾਦ ਬਣਦਾ ਤੇ ਬਹੁਤ ਹੀ ਸਖਤ ਮਿਹਨਤ ਕਰਕੇ ਇਹਨਾਂ ਨੇ ਕੇਲੇ ਦਾ ਲੇਜ ਤਿਆਰ ਕੀਤਾ। ਮੈਂ ਤਾਂ ਪਹਿਲੀ ਵਾਰ ਖਾਧਾ, ਮੈਨੂੰ ਬਹੁਤ ਵਧੀਆ ਲੱਗਾ। MadhyaPradesh ਦੇ ਵਿੱਚ ਇਹ ਲੋਕ ਇਸ ਤਰ੍ਹਾਂ ਕੇਲੇ ਦਾ ਲੇਜ ਤਿਆਰ ਕਰਕੇ ਵੇਚ ਕੇ ਲੋਕਾਂ ਨੂੰ ਖਵਾਉਂਦੇ ਨੇ। ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ।
ਸ਼ੁਕਰੀਆ।